ਚਾਹਾਂਗਾ ਕਿ ਅ, ਮਾਣਯੋਗ ਐਸਐਸਪੀ ਅੰਮ੍ਰਿਤਸਰ ਦਿਹਾਤੀ ਸ਼੍ਰੀ ਸਤਿੰਦਰ ਅ, ਸਿੰਘ ਜੀ ਆਈਪੀਐਸ, ਉਹਨਾਂ ਦੀ ਜੇਰ ਨਿਗਰਾਨੀ ਜ਼ਿਲ੍ਹੇ ਦੇ ਵਿੱਚ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਜਿਹੜੇ ਸਨੈਚਿੰਗ, ਅਦਰ ਕ੍ਰਾਈਮ ਜਿਹੜੇ ਕਰ ਰਹੇ ਨੇ, ਉਹਨਾਂ ਦੇ ਉੱਤੇ ਠੱਲ ਪਾਉਣ ਦੇ ਲਈ ਸਾਡੀ ਅ, ਮੁਹਿੰਮ ਚੱਲ ਰਹੀ ਹੈ। ਇਹਦੇ ਤਹਿਤ ਰੀਸੈਂਟ ਟਾਈਮਸ ਦੇ ਵਿੱਚ ਪੀਐਸ ਮਹਿਤਾ ਦੇ ਵਿੱਚ ਦੋ ਸਨੈਚਿੰਗ ਇੰਸੀਡੈਂਟਸ ਹੋਏ ਸੀਗੇ, ਜਿਹਦੇ ਵਿੱਚ ਮੋਟਰਸਾਈਕਲ ਸਾਈਕਲ ਸਵਾਰ ਵਿਅਕਤੀਆਂ ਵੱਲੋਂ ਇੱਕ ਪੈਟਰੋਲ ਪੰਪ ਅਤੇ ਇੱਕ ਫਾਈਨੈਂਸ ਕੰਪਨੀ ਦੇ ਉੱਤੇ ਹਮਲਾ ਕਰਕੇ ਉਹਨਾਂ ਦੇ ਉੱਤੇ ਉੱਥੋਂ ਸਨੈਚਿੰਗ ਕੀਤੀ ਗਈ ਅਤੇ ਉੱਥੇ ਰਾਊਂਡਸ ਵੀ ਫਾਇਰ ਕੀਤੇ ਗਏ, ਜਿਹਦੇ ਵਿੱਚ ਦੋ ਵਿਅਕਤੀ ਜਿਹੜੇ ਨੇ ਉਹ ਜ਼ਖਮੀ ਹੋਏ ਸੀਗੇ। Based upon those F I Rs ਅਸੀਂ ਉਹਦੀ ਤਫਤੀਸ਼ ਕਰ ਰਹੇ ਸੀਗੇ ਤੇ ਉਸ ਵੇਲੇ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ, ਜਿਹਦਾ ਕਿ ਨਾਮ ਜਗਦੀਸ਼ ਸਿੰਘ ਉਰਫ ਦੀਸ਼ਾ, ਪੁੱਤਰ ਪਰਸਨ ਸਿੰਘ ਵਾਸੀ ਠੱਠੀਆਂ, ਜਿਹੜਾ ਇੱਕ ਦੋਸ਼ੀ ਸੀਗਾ, ਇਹਦਾ ਅ, ਸਾਨੂੰ ਇਨਫੋਰਮੇਸ਼ਨ ਮਿਲੀ ਤੇ ਇਹਨੂੰ ਅਸੀਂ ਸੁਖਮਨ ਹਸਪੀਟਲ ਤਰਨ ਤਾਰਨ ਤੋਂ ਅਸੀਂ ਇਹਨੂੰ ਅਰੈਸਟ ਕੀਤਾ। ਇਹਦੇ ਵਿੱਚ ਜਦੋਂ ਇਹਦੀ ਮਜ਼ੀਦ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਆਪਣੀਆਂ ਕੀਤੀਆਂ ਹੋਈਆਂ ਵਾਰਦਾਤਾਂ ਮੰਨੀਆਂ ਕਿ ਇਹ ਦੋਨੋਂ ਵਾਰਦਾਤਾਂ ਦੇ ਵਿੱਚ ਇਨਵੋਲਵ ਸੀਗਾ। ਪੈਟਰੋਲ ਪੰਪ ਦੇ ਵਿੱਚ ਅ, ਦੇ ਉੱਤੋਂ ਇਹਨਾਂ ਵੀਹ ਹਜ਼ਾਰ ਰੁਪਈਆ ਲੁੱਟਿਆ ਸੀਗਾ ਤੇ ਜਿਹੜਾ ਉੱਥੇ ਕੰਮ ਕਰ ਰਿਹਾ ਵਿਅਕਤੀ ਸੀਗਾ, ਉਹਦੇ ਪੈਰ ਦੇ ਵਿੱਚ ਗੋਲੀ ਲੱਗੀ ਸੀਗੀ। ਇਸ ਦੇ ਨਾਲ ਨਾਲ ਹੀ ਜਿਹੜੀ ਕੋਹਾੜਵਿੰਡ ਇੱਕ ਫਾਈਨੈਂਸ ਕੰਪਨੀ ਸੀਗੀ, ਉੱਥੋਂ ਇਹਨਾਂ ਨੇ ਇੱਕ ਲੱਖ ਵੀਹ ਹਜ਼ਾਰ ਰੁਪਏ ਅ, ਲੁੱਟੇ ਸੀਗੇ ਤੇ ਦੋ ਮੋਬਾਈਲ ਉਹਨਾਂ ਦੇ ਨਾਲ ਖੋਏ ਸੀਗੇ। ਉਹ ਦੋਨੋਂ ਵਾਰਦਾਤਾਂ ਨੂੰ ਇਹਨੇ ਅੰਜਾਮ ਦਿੱਤਾ ਸੀਗਾ। ਜਦ ਇਸ ਵਿਅਕਤੀ ਨੂੰ ਮੁਕੱਦਮਾ ਦੇ ਵਿੱਚ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਵੈਪਨ ਰਿਕਵਰ ਕਰਨ ਵਾਸਤੇ ਬੁੱਟਰ ਮਿਲ ਅ, ਲਾਗੇ ਇਹਨੇ ਇੱਕ ਅਬੈਂਡਨਡ ਘਰ ਦੀ ਸਾਨੂੰ ਜਗ੍ਹਾ ਦੱਸੀ, ਜਿੱਥੇ ਇਹਨੇ ਆਪਣਾ ਵੈਪਨ ਲੁਕਾ ਕੇ ਰੱਖਿਆ ਹੋਇਆ ਸੀਗਾ। ਜਦੋਂ ਅਸੀਂ ਉਸ ਨੂੰ ਰਿਕਵਰ ਕਰਨ ਗਏ ਤਾਂ ਮੈਂ ਦੱਸਣਾ ਚਾਹਾਂਗਾ ਕਿ ਇਸ ਦੋਸ਼ੀ ਨੇ ਅ, ਪੁਲਿਸ ਨੂੰ ਚਕਮਾ ਦੇ ਕੇ, ਉਹਨੂੰ ਧੱਕਾ ਮਾਰ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਇਹ ਭੱਜਣ ਦੀ ਕੋਸ਼ਿਸ਼ ਵਿੱਚ ਇਹਨੇ ਛੱਤ ਤੋਂ ਹੀ ਥੱਲੇ ਸਾ- ਛਾਲ ਮਾਰ ਦਿੱਤੀ। ਦੌਰਾਨੇ ਇਸ ਜਿਹੜੀ ਕਾਰਵਾਈ ਹੋਈ ਹੈ, ਜਦੋਂ ਇਹਨੇ ਛੱਤ ਤੋਂ ਥੱਲੇ ਛਾਲ ਮਾਰ ਮਾਰ ਦਿੱਤੀ, ਮੈਂ ਦੱਸਣਾ ਚਾਹਾਂਗਾ ਕਿ ਇਸ ਵਿਅਕਤੀ ਦੀਆਂ ਦੋਨੋਂ ਲੱਤਾਂ ਜਿਹੜੀਆਂ ਨੇ ਉਹ ਇੰਜਰਡ ਹੋਈਆਂ ਨੇ। ਜੋ ਮੁਤਾਬਕ ਇਨਫੋਰਮੇਸ਼ਨ ਜੋ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ, ਇਹਦੀ ਇੱਕ ਲੱਤ ਅ, ਕਾਫੀ ਬੁਰੀ ਤਰ੍ਹਾਂ ਫ੍ਰੈਕਚਰ ਹੋ ਗਈ ਹੈ ਤੇ ਦੂਸਰੀ ਲੱਤ ਦੇ ਉੱਤੇ ਵੀ ਫ੍ਰੈਕਚਰ ਹੈ। ਜੋ ਇਹ ਵਿਅਕਤੀ ਅ, ਮੈਂ ਦੱਸਣਾ ਚਾਹਾਂਗਾ ਕਿ ਇਹ ਕੱਲ ਅਰੈਸਟ ਹੋਇਆ ਸੀਗਾ ਤੇ ਇਹਦੇ ਵਿੱਚ ਸਾਡੀਆਂ ਦੋ ਵਾਰਦਾਤਾਂ ਜਿਹੜੀਆਂ ਲਿਸਟਡ ਵਾਰਦਾਤਾਂ ਸੀਗੀਆਂ, ਉਹ ਟਰੇਸ ਹੋਈਆਂ ਨੇ ਅਤੇ ਇਹਦੇ ਨਾਲ ਨਾਲ ਹੀ ਇਹਨੇ ਜਿਹੜੀਆਂ ਚਾਰ ਹੋਰ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, ਜਿਹੜੀਆਂ ਦੇ ਉੱਤੇ ਪਰਚੇ ਹਜੇ ਰਜਿਸਟਰ ਨਹੀਂ ਹੋਏ ਸੀਗੇ, ਪੁਲਿਸ ਦੇ ਧਿਆਨ ਵਿੱਚ ਨਹੀਂ ਸੀਗੇ, ਉਹ ਵੀ ਇਹਨਾਂ ਨੇ ਮੰਨੀਆਂ ਨੇ। ਸੋ ਇੱਕ ਜਿਹੜਾ ਵੱਡਾ ਗਿਰੋਹ ਹੈ, ਜਿਹੜਾ ਮਹਿਤਾ ਸਾਈਡ, ਜੰਡਿਆਲਾ ਸਾਈਡ ਇਹ ਵਾਰਦਾਤਾਂ ਕਰ ਰਿਹਾ ਸੀਗਾ, ਇਹਦੀ ਅਰੈਸਟ ਦੇ ਨਾਲ ਉਹ ਅਸੀਂ ਪਰਦਾਫਾਸ਼ ਕਰ ਲਿਆ। ਇਹਦੇ ਨਾਲ ਜਿਹੜੇ ਇਹਦੇ ਸਾਥੀ ਨੇ, ਉਹ ਵੀ ਇਹਨੇ ਆਇਡੈਂਟੀਫਾਈ ਕਰ ਦਿੱਤੇ ਨੇ, ਉਹ ਵੀ ਸਾਡੇ ਧਿਆਨ ਵਿੱਚ ਆ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਅਰੈਸਟ ਕਰਾਂਗੇ।
ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ, ਕਿਸ ਤਰੀਕੇ ਦੇ ਨਾਲ ਜਾਂ ਬਦਲਦੇ ਰਹਿੰਦੇ ਸੀ ਇੱਕੋ ਸੀ?
ਜੀ, ਇਹਦੇ ਵਿੱਚ ਇਹਨਾਂ ਦੇ ਮੋਡਸ ਆਪਰੈਂਡੀ ਇਹੀ ਸੀਗਾ ਕਿ ਮੋਟਰਸਾਈਕਲ ਦੇ ਉੱਤੇ ਜਿਹੜਾ ਮੂੰਹ ਬੰਨ੍ਹ ਕੇ ਇਹਨਾਂ ਨੇ ਆਉਣਾ ਅਤੇ ਵੈਪਨ ਦਿਖਾ ਕੇ ਕਿਸੇ ਦੀ ਲੁੱਟ ਖੋਹ ਕਰਨੀ ਅਤੇ ਦਹਿਸ਼ਤ ਦਾ ਮਾਹੌਲ ਬਣਾਉਣ ਦੇ ਨਾਲ ਕਰਕੇ ਉਹਨਾਂ ਦੇ ਜਾਣ ਲੱਗੇ ਕਿਤੇ ਨਾ ਕਿਤੇ ਫਾਇਰ ਕਰ ਜਾਣਾ। ਸਿੱਧਾ ਫਾਇਰ ਨਹੀਂ ਸੀਗਾ, ਦੋਨਾਂ ਦੇ ਪੈਰਾਂ ਦੇ ਵਿੱਚ ਫਾਇਰ ਵੱਜੇ ਸੀਗੇ। ਸੋ ਉਹ ਇੱਕ ਦਹਿਸ਼ਤ ਦਾ ਮਾਹੌਲ ਬਣਾਉਣ ਦੇ ਲਈ ਪੂਰਾ ਇਹਨਾਂ ਵੱਲੋਂ ਕੀਤਾ ਗਿਆ ਕਿ ਇੱਕ ਸਨੈਚਿੰਗ ਅਤੇ ਨਾਲ ਦੀ ਨਾਲ ਜਿਹੜਾ ਇੱਕ ਦਹਿਸ਼ਤ ਦਾ ਮਾਹੌਲ ਹੈ, ਜਦੋਂ ਇੱਕ ਆਮ ਵਿਅਕਤੀ ਦੇ ਉੱਤੇ ਨਜਾਇਜ਼ ਜਿਹੜਾ ਫਾਇਰ ਕੀਤਾ ਜਾਂਦਾ ਹੈ ਤਾਂ ਉਹ ਸਹਿਮ ਜਾਂਦਾ ਹੈ। ਉਹ ਇਸ ਕਰਕੇ ਇਸ ਏਰੀਆ ਦੇ ਵਿੱਚ ਇੱਕ ਬਹੁਤ ਜਿਹੜਾ ਹੈਗਾ ਮਾੜਾ ਚੱਲ ਰਿਹਾ ਸੀਗਾ, ਇਹ ਵਕਤ ਚੱਲ ਰਿਹਾ ਸੀਗਾ। ਬਟ ਇਹਨਾਂ ਨੂੰ ਫੜਨ ਤੋਂ ਬਾਅਦ ਸਾਡੀਆਂ ਆਲਮੋਸਟ ਛੇ ਜਿਹੜੀਆਂ ਵਾਰਦਾਤਾਂ ਨੇ ਉਹ ਟਰੇਸ ਹੋ ਗਈਆਂ ਨੇ ਅਤੇ ਮੈਨੂੰ ਉਮੀਦ ਹੈ ਕਿ ਇਹਨਾਂ ਦੇ ਫੜੇ ਜਾਣ ਦੇ ਨਾਲ ਜਿਹੜੀਆਂ ਸਨੈਚਿੰਗ ਦੀਆਂ ਵਾਰਦਾਤਾਂ ਨੇ ਉਦੋਂ ਠੱਲ ਪਵੇਗੀ।
ਕਿੰਨੇ ਵੈਪਨ ਇਹਨਾਂ ਕੋਲ ਬਰਾਮਦ ਹੋਏ? ਉਹਨਾਂ ਦੇ ਵਿੱਚ ਸਾਰੇ ਲਾਇਸੈਂਸੀ ਸੀ ਜਾਂ ਗੈਰ ਲਾਇਸੈਂਸੀ?
ਜੀ, ਹਜੇ ਤੱਕ ਇਹਦੇ ਕੋਲੋਂ ਸਾਨੂੰ ਇੱਕ ਪਿਸਟਲ ਬੱਤੀ ਬੋਰ ਤੇ ਤਿੰਨ ਜ਼ਿੰਦਾ ਰਾਊਂਡ ਜਿਹੜੇ ਨੇ ਰਿਕਵਰ ਹੋਏ ਨੇ, ਜਿਹੜੇ ਹੀ ਰਿਕਵਰ ਕਰਨ ਵਾਸਤੇ ਜੋ ਵਾਰਦਾਤ ਦੇ ਵਿੱਚ ਯੂਜ਼ ਹੋਏ ਸੀਗੇ, ਇਹੀ ਰਿਕਵਰ ਕਰਨ ਵਾਸਤੇ ਇਹਨੂੰ ਬੁੱਟਰ ਮਿਲ ਦੇ ਲਾਗੇ ਜਿਹੜੀ ਅਬੈਂਡਨਡ ਘਰ ਸੀਗਾ ਉੱਥੇ ਲੈ ਕੇ ਜਾ ਰਹੇ ਸੀਗੇ, ਜਦੋਂ ਜਿੱਥੋਂ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਬਾਕੀ ਜਿਹੜੇ ਇਹਦੇ ਸਾਥੀ ਜਦੋਂ ਫੜੇ ਜਾਣਗੇ, ਉਹਨਾਂ ਕੋਲੋਂ ਵੀ ਰਿਕਵਰੀ ਹੋਣ ਦੀ ਉਮੀਦ ਹੈ।
ਸਰ, ਇਹ ਲਾਇਸੈਂਸੀ ਸੀਗੇ ਜਾਂ ਗੈਰ ਲਾਇਸੈਂਸੀ?
ਜੀ, ਇਹ ਇਹਦਾ ਜਿਹੜਾ ਵੈਪਨ ਹੈਗਾ ਅਸੀਂ ਵੈਰੀਫਾਈ ਕਰਦੇ ਹਾਂ ਕਿ ਇਹਦੇ ਕੋਲ ਕਿੱਦਾਂ ਪਹੁੰਚਿਆ, ਨਜਾਇਜ਼ ਇਹਦੇ ਕੋਲ ਹੈਗਾ, ਇਹਦੇ ਕੋਲ ਤੇ ਕਿੱਥੋਂ ਲਾਇਸੈਂਸ ਹੋਣਾ।
ਠੀਕ ਹੈ ਜੀ।